ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।
ਹਾਂਜੀ ਬਾਈ ਜੀ।
ਹਾਂਜੀ, ਮੇਰਾ ਨਾਮ ਸੋਹਣ ਸਿੰਘ ਹੈ ਜੀ। ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਜੀ ਤੇ ਇੱਕ ਜਣਾ ਮੰਜੇ ਤੇ ਸੁੱਤਾ ਹੈਗਾ। ਜਿਹੜੇ ਮੰਜੇ ਤੇ ਬੈੱਡ ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ ਚੋਂ ਬੱਚੀ ਦੀ ਡੈਥ ਹੋ ਗਈ। 13 ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ Doctor Ambedkar Nagar, Model Town, Ludhiana ਹੈ ਜੀ।